ਦਾ ਬਾਬਾ ਜੀ ਵੀ ਮੈਂ ਆ ਆਮੀ ਬੜੀ ਗਾਉਂ ਜਾਂ ਜਾਂ ਚੈਨਲਾਂ ਤੋਂ ਵੀ ਆ ਇਹਦਾ ਬਾਬਾ ਜੀ ਨੇ ਇੱਕ ਨਾਂ ਦਿੱਤਾ ਗਿਆ ਜੇ ਕਬੱਡੀ ਦੇ ਬਾਬਾ ਬੋਰਡ ਨਾ ਬੋਰਡ ਮਤਲਬ ਬੋਰਡ ਦਾ ਤਾਂ ਹੀ ਆ ਰਹੀਦਾ ਵੀ ਬਹੁਤ ਵਿਸ਼ਾਲ ਹੋ ਪੁਰਾਣਾ ਹੁੰਦਾ ਤੇ ਸਾਡੇ ਇਲਾਕੇ ਦੇ ਵਿੱਚ ਦਾ ਤੁਸੀਂ ਦੱਸਿਆ ਵੀ ਆਪਦੇ ਕੋਲ ਖर्चा ਲਾ ਕੇ ਤੇ ਇਹ ਬਰਾਲਾ ਕਰਦੇ ਰਹਿਆ ਉਹ ਕਾਫੀ ਬੱਚੇ ਜਾਗਰੂਕ ਹੋਉਂਦੇ ਰਹਿਆ ਮੇਰਾ ਬੇਟਾ ਵੀ ਤੇ ਇੱਥੇ ਖੇਡਦਾ ਰਿਆ ਉਹਨਾਂ ਨੂੰ ਇੱਥੇ ਭੇਜਿਆ ਸੀ ਜਦੋਂ ਆਸਟ੍ਰੇਲੀਆ ਵੈਸ ਵਰਤ ਇਹ ਘਰ ਤਾਂ ਕੋਈ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ ਤੇ ਅਸੀਂ ਉਹ ਘਰ ਦਾ ਸਾਰਾ ਜਿੱਥੇ-ਜਿੱਥੇ ਕਿਵੇਂ ਇਹ ਰਾਸ਼ਟਰੀ ਪਾਲੀ ਚਾਰ ਕਰਨਾ ਕਿਵੇਂ ਅੰਦਰ ਪਾਉਂ ਕਰਦੇ ਨੇ ਉਹ ਕਰ ਦਿੰਦੇ ਆ ਜਦੋਂ ਕਿਹ ਕੌਮ ਦੀ ਕਿਹ ਮਹਾਪੁਰਸ਼ ਦੀ ਗੱਲ ਆਉਂਦੀ ਆ ਫਿਰ ਉਹ ਇਲਾਕੇ ਵੱਲੋਂ ਘੱਟ ਕੀਤਾ ਜਾਂਦਾ ਕਿ ਆਪ ਉਹ ਆਪਣੇ ਵਿਚਾਰ ਜਿਹੜੀ ਸਾਂਝੇ ਕਰੋ ਕਿ ਕਿਸ ਢੰਗ ਦੇ ਨਾਲ ਕਿੰਸੀ ਚੱਗੇ ਢੰਗ ਦੇ ਨਾਲ ਅਹੀ ਜਿਹੜਾ ਵਾਜੇ ਸਲਾਹਾਂ ਜਿਹੜੇ ਆ ਜੋਰ ਵੇਲੇ ਹੁੰਦੇ ਆ ਸੰਤਾ ਮਹਾਪੁਰਸ਼ਾਂ ਦੇ ਹੀ ਨਾ ਕਰਦੇ ਆ ਸਭ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਇੱਥੇ ਬੈਠੀਆਂ ਹਨ ਗੁਰੂ ਮਹਾਰਾਜ ਜੀ ਅਰਦਾਸ ਕਰਦੇ ਆਂ ਔਰ ਨਾਲ ਹੀ ਅਸੀਂ ਬੇਨਤੀ ਕਰਦੇ ਆਂ ਜਿਹੜੇ ਇਲਾਕੇ ਦੇ ਪ੍ਰਬੰਧਕ ਕਰਤਾ ਦਾ ਸਾਹਿਬ ਦੇ ਪ੍ਰਬੰਧਕ ਆ ਵਕ ਵਕ ਪਿੰਡਾਂ ਦੇ ਵਿੱਚ ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਗੁਰਦਾਰਿਆਂ ਦੇ ਵਿੱਚ ਗਰੰਥੀ ਸਿੰਘਾਂ ਦੇ ਨਾਲ ਵਿਚਾਰ ਕਰਕੇ ਕਿ ਕਿਸ ਸੱਜੇ ਢੰਗ ਦੇ ਨਾਲ ਅਸੀਂ ਗੁਰਦਾਰਿਆਂ ਦੀ ਸਾਂਭ ਸੰਭਾਲ ਕਰਦੀ ਆਂ ਗੁਰੂ ਗ੍ਰੰਥ ਸਾਹਿਬ ਜੀ ਜਿਸ ਤਰ੍ਹਾਂ ਹੀ ਦੇਖਭਾਲ ਕਰਦੀਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਤਾਂ ਦੀ ਘਟਨਾ ਨਾ ਵਾਪਰੇ ਜਿਸ ਤਰ੍ਹਾਂ ਦੀ ਅਟਾਰੀ ਦੇ ਵਿੱਚ ਵਾਪਰੀ ਹੈ ਤੇ ਬਥੇ ਪ੍ਰੋਮੋਨ ਕਰੋ ਆਪੋ ਵਾਹਿਗੁਰੂ ਜੀ ਜਿਵੇਂ ਜਿਵੇਂ ਸ੍ਰੀ ਸਰਕਾਰ ਜੋ ਮਿਲ ਕੇ ਹੁਣ ਆਪ ਜੀ ਨੇ ਉਸਤਾਨ ਕੀਤੀ ਹੈ ਕਿ ਜਿਸੇ ਆਪਾਂ ਸ਼੍ਰੀਮਾਨ ਸੰਤ ਬਾਬਾ ਮੰਦਲ ਸਿੰਘ ਸਾਹਿਬ ਜੀ ਦੀ ਖਲਾਣਾ ਪਰਸੀ ਆਪ ਇਲਾਕੇ ਦੇ ਸਜੋਤ ਸੜਕਾ ਮਨਾਉਨੇ ਆਂ ਹੋਰ ਬੜਾ ਖਾਸ ਜਿਹੜਾ ਪਰਾਲਾ ਹੈ ਸਾਦਾ ਸਾਰਿਆਂ ਦਾ ਫਿਕਰ ਬਣਦਾ ਹੈ ਕਿ ਆਪਾਂ ਬਹੁਤ ਬਹੁਤ ਉਪਰਾਲੇ ਦੇ ਵਿੱਚ ਆਪਣਾ ਹਰ ਤਰ੍ਹਾਂ ਕਰਕੇ ਜਿਹੜਾ ਸਫਲ ਉਹ ਦਈਏ ਜਿੱਥੇ ਆਪ ਸਭ ਜੋ ਕਰਦੇ ਵੀ ਉਥੇ ਆਪ ਜੀ ਦਾ ਧੰਨਵਾਦ ਹੈ ਔਰ ਬਾਬਾ ਜੀ ਉਹਨਾਂ ਦਾ ਮੇਨ ਅੱਜ ਦੀ ਮੀਟਿੰਗ ਕਰਦਾ ਜਿਹੜਾ ਵਿਸ਼ੇਸ਼ ਉਪਰਾਲਾ ਹੈ ਉਹ ਇਹ ਹੈ ਕਿ ਆਪਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੂਨਤਾਈਆਂ ਰਹੀਆਂ ਹਨ ਉਹਨੂੰ ਹੋਰ ਸਚਾਰ ਬਣਾਉਣ ਵਾਸਤੇ ਹੋਰ ਚੰਗੇ ਢੰਗ ਦੇ ਨਾਲ ਉਹਨੂੰ ਆਪਾਂ ਨਿਬੜੇ ਚਾੜਨ ਵਾਸਤੇ ਆਪਣੇ ਕੀਮਤੀ ਸੁਝਾਅ ਜਿਹੜੇ ਆ ਉਹਦੇ ਵਿੱਚ ਆਪਾਂ ਜੋ ਜੋ ਆਪਣੀ ਸਮਝ ਮੁਤਾਬਕ ਕੋ ਗੱਲ ਕਰਨ ਵਾਲੀ ਹੈ ਕਿ ਜਿਹਦਾ ਕੋ ਮੰਨ ਕਰਦਾ ਹੈ ਵਿਚਾਰ ਹੈ ਉਹ ਜਰੂਰੀ ਜਿਹੜੀ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਉਸ ਆਉਣ ਵਾਲੇ ਸਮਾਗਮ ਨੂੰ ਜਿਹੜੇ ਹੋਰ ਚੰਗੇ ਤੰਗ ਦੇ ਨਾਲ ਆਪਾਂ ਤਰਤੀਬ ਦੇ ਨਾਲ ਜਿਹੜਾ ਉਹ ਮਨਾ ਸਕੀਏ ਖਰਚ ਬੇਤੁਆਏ ਪੰਜ ਪਰ ਪੰਜ ਮੈਂ ਦਾ ਸਹਿਰਾ ਸਾਡੇ ਬਹੁਤ ਹੀ ਸਤਿਕਾਰਯੋਗ ਨਾ ਭਾਈ ਗੁਪਿੰਦਰ ਸਿੰਘ ਸਪਾਲਾ ਜੀ ਬਾਰੇ ਦੇਖੋ ਜੀ ਜਿੱਤ ਸਾਹਿਬ ਉਹਨਾਂ ਬਾਬਾ ਜੀ ਨੇ ਬੜੇ ਵਧੀਆ ਵਿਚਾਰ ਦਿੱਤੇ ਨੇ ਕਿ ਜਿੱਥੇ ਵਧੀਆ ਤੋਂ ਵਧੀਆ ਜਿੱਥੇ ਔਰਤ ਉਹਦੀ ਹੋ ਸੋਭਾ ਹੁੰਦੀ ਆ ਉਹਦੀ ਕਲੈਕਟੀਵ ਹੋਰ ਬਣਦੀ ਆ ਤੇ ਪੌਣੇ ਵੀ ਚਾਹੀਦੇ ਆ ਜੇ ਆਪਾਂ ਗੱਲ ਕਰੀਏ ਬਾਦਰ ਆਪਣੀ ਦਰਿਆਤ ਔਰਲੇ ਬੰਨੇ ਤੋਂ ਤੇ ਸੰਤ ਬਾਬਾ ਅਰਤਾ ਸਿੰਘ ਘਿਹੜਾਲੇ ਵਾਲੇ ਆ ਜ्या ਉਹ ਆਪਾਂ ਜਿੱਥੇ ਲਿਉਂਦੇ ਆ ਤੋਂ ਤੋਂ ਬਾਅਦ ਆ ਜਿਹੜੇ ਦਲ ਬਾਬਾ ਵੀ ਜੱ ਤੇ ਦਿਲ ਸੋਚੇ ਤੋਂ ਬਿਨਾਂ ਜੋਂ ਤੁਰੀਏ ਗਿਲਸਾ ਮਾਣਾ ਬੜੀ ਵਧੀਆ ਗੱਲ ਕੀਤੀ ਵੀ ਜੋਂ ਤੁਰੀਏ ਸੰਤਾ ਸੰਮਤਾ ਸਤਰਾਣੀ ਸਾਹਿਬ ਵੀ ਹੁੰਦੀ ਅੱਗੇ ਆ ਤੇ ਆਪਣਾ ਹਰ ਪਿੰਡ ਦਾ ਹੀ ਫਰਜ ਬਣਦਾ ਆਪਣੇ ਇਲਾਕੇ ਦਾ ਫਰਜ ਬਣਦਾ ਵੀ ਜਿਹੜੀ ਵੀ ਆਪਣੇ ਮਨ ਚ ਗੱਲ ਉਹ ਬਾਬਾ ਜੀ ਨਾਲ ਕੇ ਕੀਤੀ ਜਾਂਦੀ ਵਿਚਾਰ ਖੁੱਲ ਕੇ ਰੱਖੇ ਜਾ ਦੂਜੀ ਗੱਲ ਇਹ ਵੀ ਜੇ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਆ ਕਿ ਉਹ ਬਦਨਾਮ ਵੀ ਜਿਹੜੀਆਂ ਦੇ ਰਾਣਾ ਲੋਹੀ ਵਧੀਆ ਤਿਆਰ ਕੀਤਾ ਨਾ ਹੋਰ ਵੀ ਪਲੇਅਰ ਇਹਨਾਂ ਰਸ਼ਿਆਂ ਨੂੰ ਅੰਦੇ ਨੂੰ ਬੱਚੇ ਨੂੰ ਹਰ ਇੱਕ ਬੱਚੇ ਨੂੰ ਰਹਿ ਤੇ ਇੱਕ ਕਬੱਡੀ ਵਾਲ ਪਾਇਆ ਬੜਾ ਵਧੀਆ ਫਰਾਕਾ ਉਹਦੇ ਨਾਲ ਨਾਲ ਇਹਨਾਂ ਦੇ ਕੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਸਾਡੀ ਫਟਵਾਸੀ ਸ਼੍ਰੀਮੰਤ ਸਤਬਾਬਾ ਮੰਡਲ ਸਿੰਘ ਜੀ ਨੇ ਨੇਵੀ ਪਰਸੀਅਸ ਤੋਂ ਬਾਅਦ ਇਹ ਸਾਰੇ ਸੰਗਤ ਨੂੰ ਇਕੱਠਾ ਕੀਤਾ ਗਿਆ ਹੈ ਉਹਨਾਂ ਦੇ ਪਰਸੀ ਨੂੰ ਜੱਗਿਆ ਬਣਾਉਣ ਲਈ ਸਾਰੇ ਸੰਗਤ ਨੂੰ ਇਕੱਠਾ ਕੀਤਾ ਗਿਆ ਹੈ ਕਿ ਉਹ ਸਾਨੂੰ ਸੰਯੋਗ ਕਰਨ ਵੱਧੋ ਵੱਧ ਸੰਗਤ ਜਿਹੜੀ ਆ ਉਸ ਸਮਾਗਮ ਦੇ ਵਿੱਚ ਲੈ ਕੇ ਆਉਣਾ ਸਾਰਾ ਸਾਡਾ ਸੰਯੋਗ ਕਰਨ ਲੰਗਰਾਂ ਦੇ ਵਿੱਚ ਸਾਡਾ ਸੰਯੋਗ ਕਰਨ ਜਿੱਦਾਂ ਕਬੱਡੀ ਚੰਗੀ ਪੰਦਰ ਤੇ ਹੋਣੀ ਆ ਉਥੋਂ ਦਾ ਪ੍ਰਬੰਧ ਆਪ ਨਾਲ ਸਾਡੇ ਨਾਲ ਕੇ ਮਿਲ ਕੇ ਕਰਨ ਜੀ ਸਾਡੇ ਸੇਵਾਦਾਰਾਂ ਦੇ ਨਾਲ ਸਾਈਂ ਚੌਂਦੇ ਵੀ ਸੰਗਤ ਵੀ ਸਾਡੇ ਨਾਲ ਪੂਰਾ ਸੰਯੋਗ ਕਰੇ ਆਪੇ ਸੰਗਤ ਵਾਸਤੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਜਾਣਗੇ ਬਹੁਤ ਹੀ ਚੰਗੀ ਪੱਧਰ ਤੇ ਪ੍ਰਬੰਧ ਕੀਤੇ ਜਾਣਗੇ ਚੰਗੇ ਸੰਗਤਾਂ ਵੱਲੋਂ ਲੰਗਰ ਲਾਏ ਜਾਣੇ ਆ ਜੀ ਜਿੱਦਾਂ ਪ੍ਰਸ਼ਾਦਿਆਂ ਦਾ ਲੰਗਰ ਤੇ ਚਲੋ ਆਲਰੇਡੀ ਚੱਲਦਾ ਹੀ ਆ ਜੋ ਸਾਡੀ ਮਨਤਾ ਜੀ ਹੋਰ ਵੀ ਕਈ ਲੰਗਰ ਜਿੱਦਾਂ ਅੱਜ ਆਲ ਮੁੰਡੇ ਕਹਿਣ ਦੇ ਆ ਕਿ ਅਸੀਂ ਬਾਬਾ ਜੀ ਪੀਜਿਆਂ ਦਾ ਲੰਗਰ ਲਾਵਾਂ ਕੋਈ ਕਹਿ ਰਿਹਾ ਬਾਬਾ ਜੀ ਆਈਸਕ੍ਰੀਮ ਦਾ ਲੰਗਰ ਲਾਵਾਂਗੇ ਤੇ ਕੁਝ ਸਾਡੇ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਬਾਬਾ ਜੀ ਅਸੀਂ ਲੋਕਾਂ ਲਈ ਦਵਾਈਆਂ ਦਾ ਲੰਗਰ ਲਾਵਾਂਗੇ ਅਸੀਂ ਬਾਬਾ ਜੀ ਅੱਖਾਂ ਦਾ ਕੈਂਪ ਲਾਵਾਂਗੇ ਅਸੀਂ ਬਾਬਾ ਜੀ ਖੂਨਦਾਨ ਕੈਂਪ ਲਾਵਾਂਗੇ ਇਹੋ ਜਿਹੇ ਬੱਚੇ ਵੀ ਹੈਗੇ ਆ ਮੈਂ ਉਹਨਾਂ ਦੇ ਬੜੀ ਸ਼ਲਾਘਾ ਕਰਦਾ ਕਿ ਉਹ ਇਹੋ ਜਿਹੜਾ ਨਾਲ ਸਾਡੇ ਸਾਥ ਦੇ ਦੇ ਇੱਕ ਬਾਬਾ ਜੀ ਆਪਣੇ ਵੱਲ ਦੱਸਿਆ ਗਿਆ ਸੀ ਅੰਦਰ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਕਿ ਬਈ ਕਬੱਡੀ ਟੀਮ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਹਾਂਜੀ ਹਾਂਜੀ ਅੱਗੇ ਵੀ ਜਿਹੜੀ ਸਾਡੇ ਵੱਲੋਂ ਬਾਬਾ ਮੰਗਲ ਸਿੰਘ ਸਪੋਰਟਸ ਕਲੱਬ ਚਲਾਈ ਜਾ ਰਹੀ ਆ ਉਹਦੇ ਵਿੱਚੋਂ ਬੜੇ ਜੰਗੀ ਪੱਧਰ ਦੇ ਜਿਹੜੇ ਪਲੇਅਰ ਆ ਤਿਆਰ ਹੋ ਗਏ ਅੱਜ ਖੇਡ ਰਹੇ ਆ ਜਿਹਦੇ ਵਿੱਚ ਰਾਜਾ ਪਧਰੀ ਵਾਲਾ ਹੋਰ ਵੀ ਬੜੇ ਅਨੇਕ ਜਿਹੜੇ ਹੈਗੇ ਆ ਪਲੇਅਰ ਜਿਹੜੇ ਖੇਡ ਰਹੇ ਆ ਗਾਮੀ ਆਈ ਸੰਜੋਗ ਕਰਾਂਗੇ ਕਿ ਜਿਹੜਾ ਨਸ਼ੇ ਤੋਂ ਮੁਕਤ ਕਰਕੇ ਬੱਚਿਆਂ ਨੂੰ ਖੇਡਾਂ ਵਾਲੇ ਬਣੇ ਲਾਇਆ ਜਾਵੇ ਇਹਨਾਂ ਨੂੰ ਜੇਤੂ ਖਿਡਾਰੀਆਂ ਨੇ ਨਾਮ ਵੀ ਦਿੱਤੇ ਜਾਣਗੇ ਉਹ ਵੀ ਮਹਾਰਾਜ ਜੀ ਬਹੁਤ ਹੀ ਵੱਡੇ ਨਾਮ ਦਿੱਤੇ ਜਾਣਗੇ ਇਹ ਜੋ ਵੀ ਅਰ ਕੀ ਨਾਮ ਦੇਣੇ ਹਨ ਹਰਿਮਲ ਜੀ ਸੰਘਾ ਜਿੱਦਾਂ ਸ਼ੇਰਾ ਵੀਰ ਮੰਦੀਪ ਵੀਰੋਣੀ ਸੁਖੀ ਵੀਰੋਣੀ ਨੇ ਜੰਗੀ ਪੰਦਰ ਦੇ ਸਾਰੇ ਹੀ ਪਲੇਅਰਾਂ ਨੂੰ ਵੱਡੇ ਨਾਮ ਦੇਣੇ ਇਹ ਬਬਲੀ ਵਚਨ ਗੀਤੇ ਤੁਸੀਂ ਅੰਦਰ ਮੀਟਿੰਗ ਦੇ ਵਿੱਚ ਕਿ ਜਿਹੜੇ ਗੁਰਸਖ ਪਰਿਵਾਰ ਦੇ ਜਿਹੜੇ ਬੱਚੇ ਨੇ ਇਹਨਾਂ ਨੂੰ ਗੁਰਸਖ ਵਿਦਿਆ ਵੀ ਫ੍ਰੀ ਦਿੱਤੀ ਜਾ ਰਹੀ ਹੈ ਆਪਣੇ ਕਾਲਜ ਦੇ ਵਿੱਚ ਉਹਦੇ ਬਾਰੇ ਕੀ ਕਰਨ ਜਾਓਗੇ ਜਿੱਦਾਂ ਅੱਜ ਕੱਲ ਤੁਸੀਂ ਵੇਖ ਰਹੇ ਹੋ ਕਿ ਕਾਲ ਯੁ ਉਹ ਲੋਕਾਂ ਨੂੰ ਬਾਣੀ ਦੇ ਵੱਲ ਲੋਣ ਲਾਉਣ ਲਈ ਅਸੀਂ ਇਹ ਬਦਲਾ ਜਿਹੜਾ ਖੋਲਿਆ ਹੋਇਆ ਅਸੀਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਆ ਕਿ ਆਪਣੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਮਹਾਰਾਜੀ ਦੀ ਬਾਣੀ ਦੇ ਨਾਲ ਲਾਉਣਾ ਚਾਹੁੰਦੇ ਆ ਉਹ ਸਾਡੇ ਵਿਦਿਆਲੇ ਦੇ ਵਿੱਚ ਭੇਜ ਸਕਦੇ ਆ ਕਿਉਂਕਿ ਉਹ ਦਿਨਾਂ ਵੀ ਮਿਲਿਆ ਤਾਂ ਹੀ ਧਾਰਮਿਕ ਮਤਵ ਆ ਅਸੀਂ ਕਾਲਜ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਵਧੀਆ ਹੀ ਪੜਾਵਾ ਤੇ ਬਾਬਾ ਜੀ ਆਪਣਾ ਕੋਈ ਮੋਬਾਈਲ ਨੰਬਰ ਵਗੈਰਾ ਵੀ ਦੇਣਾ ਚਾਹੁੰਦਾ ਜਿਹੜਾ ਆਪਣਾ ਫੋਨ ਤੇ ਕੰਟੈਕਟ ਕਰ ਸਕੇ ਬੱਚਾ ਕੋਈ ਜੀ ਬਿਲਕੁਲ ਜੀ 91 49 11 11 5 ਬਾਕੀ ਸਾਡੇ ਗਿਆਨੀ ਜੀ ਆ ਬਾਬਾ ਨਾਨਕ ਜੀ ਉਹਨਾਂ ਦਾ ਨੰਬਰ ਨਹੀਂ ਮੈਚਿੰਗ ਕਰਕੇ ਦਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੀ ਸਮੂਹ ਇਲਾਕੇ ਵੱਲੋਂ ਬਾਬਾ ਜੀ ਬਾਬਾ ਕਰਮਪਾਲ ਸਿੰਘ ਜੀ ਬਡਾਲਾ ਦੇ ਜਿਹੜੀ ਆ ਨਿਗਰਾਨੀ ਇੱਕ ਮੀਟਿੰਗ ਕੀਤੀ ਗਈ ਆ ਸੰਤ ਮਹਾਂਪੁਰਖ ਬਾਬਾ ਮੰਗਲ ਸਿੰਘ ਦੀ ਜੋ ਸਾਲਾਨਾ ਵਰ੍ਹੇ ਸੰਪਰਦਾ ਜਸ ਕਲਾਨੀ ਸਾਹਿਬ ਵੱਲੋਂ ਔਰ ਸਮੂਹ ਇਲਾਕੇ ਦੇ ਸੰਜੋਗ ਦੇ ਨਾਲ ਜਿਹੜੀ ਆ ਉਹ ਮਨਾਈ ਜਾਂਦੇ ਆ ਤੇ ਅੱਜ ਵੱਖ-ਵੱਖ ਜਿਹੜੇ ਂਡਾ ਦੇ ਸਰਪੰਚ ਪੰਚ ਪ੍ਰਧਾਨ ਸਾਰੇ ਇੱਥੇ ਆਏ ਸੀਗੇ ਉਹਨਾਂ ਨੇ ਆਪੋ ਆਪਣੇ ਵਿਚਾਰ ਦੱਸੇ ਨੇ ਔਰ ਵਿਚਾਰ ਸਾਂਝੇ ਕਰਦੇ ਹੋਇਆ ਕਿ ਆਪੇ ਖੇਤਾ ਸਚਾਰੂ ਠੰਗ ਦੇ ਨਾਲ ਇਹ ਨਗਰਾਂ ਦਾ ਪ੍ਰਬੰਧ ਕਰਨਾ ਵਾ ਸਾਰੀਆਂ ਦੀਆਂ ਡਿਊਟੀਆਂ ਵੀ ਲਾਈਆਂ ਗਈਆਂ ਨੇ ਤੇ ਵੱਖ-ਵੱਖ ਸਮਾਵਾ ਜਿਹੜੀਆਂ ਵਾ ਉਹ ਬਾਬਾ ਜੀ ਦੇ ਨਾਮ ਦੇ ਇਨਨਾ ਉਹਨਾਂ ਨੇ ਵਾਦਾ ਕੀਤਾ ਵਾ ਇਹ ਅੱਜ ਜਿਹੜੀ ਆ ਮੀਟਿੰਗ ਸੀ ਇਸੇ ਗੁਰੂ ਸਾਹਿਬ ਸਤਲਾਨੀ ਸਾਹਿਬ ਨੇ ਜਿਹੜੀ ਆ ਡੇਰਾ ਬਾਬਾ ਕੁੰਬਾ ਸਿੰਘ ਦੇ ਵਿੱਚ ਜਿਹੜੀ ਅੱਜ ਕੀਤੀ ਗਈ ਆ ਬਹਿਸ ਕੀਤਾ ਸਾਹਿਬ ਬਹੁਤ ਵਾਇਸ ਨੇ ਸਪੰਦਲੇ ਚ ਹਰ ਹਰ ਚ ਪਿੰਡ ਦੀ ਹਰ ਕੇ ਨਗਰ ਦੀ ਹਰ ਕੇ ਆਪ ਦੀ ਹਰ ਕੇ ਸੇਵਾ ਦਾ ਜੁਪੀ ਲਾਈ ਗਈ ਕੇਂਦਰੀ ਲੰਗਰ ਤੇ ਲਾਈ ਗਈ ਕਿਸੇ ਦੀ ਕਥਾ ਵਾਚ ਕੇ ਜਤਰਾ ਲੱਗਣੇ ਆ ਪਸਤਰਚਾਰਕ ਆਉਣੇ ਆ ਸਾਡੀ ਜਿੱਥੇ ਆਉਣੇ ਆ ਉਹਨਾਂ ਦੀ ਡਿਊਟੀ ਲਈ ਗਈ ਕਿਸੇ ਵੀ ਕਬੱਡੀ ਦੇ ਲਈ ਗਈ ਆ ਕਿ ਇਹਦੀ ਗਰਾਊਂਡ ਤੇ ਲਈ ਗਈ ਆ ਇਸ ਤਰ੍ਹਾਂ ਵੱਖ-ਵੱਖ ਬਾਬਾ ਜੀ ਦੇ ਡਿਊਟੀਆਂ ਚ ਲਾਤੀਆਂ ਕਿ ਆਪਣੀਆਂ ਡਿਊਟੀਆਂ ਤਨੋਂ ਮਨੋਂ ਪੂਰੀਆਂ ਨਿਭਾਉਣਗੇ ਜਿੱਤਰਾ ਹੌਸਾ ਟੀ ਆ ਸਾਡੀ ਮਤਲਬ ਇਹ ਨੇ ਕਬੱਡੀ ਦੀ ਡਿਊਟੀ ਲਈ ਬਾਬਾ ਜੀ ਨੇ ਤੁਸੀਂ ਕਬੱਡੀ ਦਾ ਪ੍ਰਬੰਧ ਕਰਦੇ ਹੋ ਵੇਖਣਾ ਤੁਸੀਂ ਗਰਾਊਂਡ ਤੇ ਰਾਏ ਤਿਆਰ ਕਰਨੀ ਆ ਤੁਸੀਂ ਸ਼ਾਮਾਂ ਤੱਕ ਕਬੱਡੀਆਂ ਕਰਾ ਕੇ ਸਭ ਕੋ ਨਾਮ ਨੂੰ ਕਿਰਦਾਤ ਹੋ ਕੇ ਪਹੁੰਚ ਰਹੇ ਆ ਇਹ ਬਾਬਾ ਜੀ ਸਾਡੀ ਡਿਊਟੀ ਲਈ ਜਿੱਤਰਾ ਗਿਲ ਸਾਹਿਬ ਦੀ ਹੈ ਇਹਨਾਂ ਦੀ ਆਪਣੀ ਸਾਰੀ ਇਹਨਾਂ ਦੀ ਸੋਸ਼ਲ ਮੀਡੀਆ ਦੇ ਜਿੱਤਰਾ ਪੱਤਰਕਾਰ ਜਿਹੜੇ ਵੀ ਸਾਰੇ ਗਿਲ ਦੀ ਆਪਣੇ ਸ਼ੇਰਾ ਹਨ ਜਾਂ ਕਿ ਇਹਨਾਂ ਦੀ ਡਿਊਟੀ ਲਈ ਆ ਲੰਗਰਾਂ ਦੇ ਕਿ ਤੁਰੀ ਲੰਗੜਾ ਦਾ ਪ੍ਰਬੰਧ ਦੇਖਣਾ ਹੁਣ ਵੇਖੋ ਕਈ ਸੰਸਥਾ ਦਾ ਜਿਹੜੀਆਂ ਜਿਤਨਾ ਉਹ ਜਿਹੜੇ ਵੱਖ-ਵੱਖ ਸੰਸਥਾ ਆਉਣੇ ਜਿਤਾ ਬਾਬਾ ਦਲ ਬਾਬਾ ਬੀਤੀ ਕਰਦਾ ਹੋਈ ਆ ਬਾਬਾ ਤਰਨਾ ਦਾਲ ਹੋਣੇ ਬਾਬਾ ਬਲਬੀਰ ਸੋਣੇ ਵੱਡੇ ਦਾਲ ਵਾਲੇ ਆਉਣੇ ਆ ਹੋਰ ਸੰਤਪਾਪੁਰਸ਼ ਹੋਣੇ ਬਾਬਾ ਮੀਚੇ ਸੋਣੇ ਆਉਣੇ ਆ ਉਹਨਾਂ ਦੇ ਪ੍ਰਬੰਧ ਦੇ ਵਿੱਚ ਵੱਖ-ਵੱਖ ਸੰਸਥਾ ਦੇ ਡੀਟੀਆ ਲਾਈਆਂ ਗਈਆਂ ਕਿ ਇਹਨਾਂ ਨੂੰ ਕਿਤਰਾ ਪਰਜਤਾ ਜਮ ਅੱਜ ਦਾ ਕਰਨਾ ਕਿ ਕਰਨਾ ਹੈ ਅੱਜ ਪਲ ਚ ਕਰਨੀ ਹੈ ਕਿਤਰਾ ਆਪਣਾ ਬੱਸੀ ਦਾ ਪੰਜੀ ਰਾਤ ਨੂੰ ਤੇ 26 ਦਿਨ ਨੂੰ ਕਿਤਰਾ ਪ੍ਰਬੰਧ ਕਰਨਾ ਇਹ ਸਾਰੀਆਂ ਸੰਸਥਾ ਜੁੜ ਲਈ ਗਈ ਹੈ ਉਹ ਵਾਹੀ ਕੁਸ਼ੀਸ਼ਾ ਖਲਦਾ